ਵੜੈਚ ਸਾਹਿਬ, ਬਿਲਕੁਲ ਆਉਣ ਵਾਲੇ ਸਮੇਂ 'ਚ ਭਾਰਤ ਪਾਕਿਸਤਾਨ ਦਾ ਬਾਰਡਰ ਖੁੱਲਣ ਦੀ ਸੰਭਾਵਨਾ ਹੈ। ਉਹ ਖੁੱਲ ਸਕਦਾ ਹੈ ਜੀ, ਖੁੱਲ ਸਕਦਾ ਹੈ, ਕਿਉਂਕਿ ਉਹਦੇ ਵਿੱਚ ਦੇਖੋ ਜਿਹੜਾ ਡੋਨਲਡ ਟਰੰਪ ਹੈ, ਜੇ ਉਹ ਸਿੱਧਾ ਟ੍ਰੇਡ ਵਾਰ ਸ਼ੁਰੂ ਕਰਦਾ ਹੈ ਚਾਈਨਾ ਦੇ ਨਾਲ, ਜਿਸ ਤਰ੍ਹਾਂ ਹੋ ਚੁੱਕਾ, ਚਾਈਨਾ ਵਾਲਿਆਂ ਨੇ ਚੱਕ ਕੇ ਟੈਰਿਫ ਪਹਿਲਾਂ ਹੀ ਠੋਕਤੇ, ਉਹ ਕਹਿੰਦੇ ਆ ਜਾ ਬਾਬਾ, ਤੂੰ ਤੇ ਹਾਲੇ ਪਤਾ ਨਹੀਂ ਕਦੋਂ ਗੱਦੀ ਸਾਂਭਣੀ ਹੈ, ਲੈ ਤੇਰੇ ਅਸੀਂ ਫੱਟੇ 'ਚ ਕਿੱਲ ਠੋਕਤਾ। ਯਾਨੀ ਟ੍ਰੇਡ ਵਾਰ ਚਾਈਨਾ ਦਾ ਸਟਾਰਟ ਹੋ ਚੁੱਕਾ ਹੈ ਅਮਰੀਕਾ ਦੇ ਨਾਲ। ਇੰਡੀਆ ਨੂੰ ਬਹੁਤ ਫਾਇਦਾ ਹੈ। ਚਾਈਨਾ ਨਾਲ ਕਦੇ ਵੀ ਅਮਰੀਕਾ ਸਿੱਧਾ ਨਹੀਂ ਟਕਰਾਏਗਾ, ਦੋ ਵੱਡੀਆਂ ਸ਼ਕਤੀਆਂ ਨੇ। ਤਾਂ ਚਾਈਨਾ ਨੂੰ ਕਾਊਂਟਰ ਕਰਨ ਦਾ ਸਭ ਤੋਂ ਵੱਡਾ ਜਿਹੜਾ ਤਰੀਕਾ ਹੋਏਗਾ ਉਹ ਇਹੋ ਹੋਏਗਾ ਕਿ ਭਾਰਤ ਪਾਕਿਸਤਾਨ ਦੇ ਸੰਬੰਧ ਨਾਰਮਲ ਕਰ ਲਵੇ ਡੋਨਲਡ ਟਰੰਪ। ਉਹਦੇ 'ਚ ਇਮਰਾਨ ਖਾਨ ਮਹੱਤਵਪੂਰਨ ਕੜੀ ਆ। ਅੰਕਲ ਟਰੰਪ ਦਾ ਇਮਰਾਨ ਖਾਨ ਕਹਿਣਾ ਮੰਨਦਾ ਤੇ ਇਮਰਾਨ ਖਾਨ ਬਾਰੇ ਉਹ ਵੀ ਖੁੱਲੇ ਰੂਪ 'ਚ ਕਹਿ ਚੁੱਕੇ ਆ। ਸੋ ਗੱਲ ਇਹ ਆ ਕਿ ਬਈ ਇਹ ਸਭ ਕੁਝ ਇਸ ਤਰ੍ਹਾਂ ਜੇ ਹੋ ਜਾਂਦਾ ਤਾਂ ਬਿਹਤਰ ਹੈ। ਬਲਵੀਰ ਖਿੱਚਰ ਜੀ ਕਹਿ ਰਹੇ ਆ ਸਹੀ ਹੈ ਜੀ, ਸਾਰੇ ਪ੍ਰਕਾਰ ਦੇ ਬੰਦੇ ਹੁੰਦੇ ਆ ਜੀ। ਹਾਂ, ਠੀਕ ਹੈ ਜੀ ਤੁਹਾਡੀ ਗੱਲ। ਸੋ ਇਹ ਬਾਰਡਰ ਖੁੱਲ ਸਕਦਾ। ਮੇਰੀ ਵੀ ਮਤਲਬ ਕਿ ਆਬਜ਼ਰਵੇਸ਼ਨ ਕਹਿ ਲਓ ਇਸ ਤਰ੍ਹਾਂ ਦੀ ਹੈ ਕਿ ਜੇ ਚਾਈਨਾ ਨਾਲ ਡਾਇਰੈਕਟ ਵਪਾਰਕ ਭੇੜ ਹੁੰਦਾ ਜਾਂ ਕਹਿ ਲਓ ਕਿ ਇੱਕ ਜੀਓਪੋਲਿਟਿਕਸ ਦੇ ਵਿੱਚ ਬੜੀ ਵੱਡੀ ਇਹਨਾਂ ਦੀ ਖੁੰਦਕਬਾਜ਼ੀ ਚੱਲਦੀ ਹੈ, ਤਾਂ ਉਹਦੇ 'ਚ ਸਰ ਉਹਦੇ 'ਚ ਭਾਰਤ ਪਾਕਿਸਤਾਨ ਨੂੰ ਨੇੜੇ ਲੈ ਆਉਣਗੇ। ਕਿਉਂਕਿ ਦੇਖੋ ਪਾਕਿਸਤਾਨ ਹੁਣ ਠੀਕ ਹੈ, ਉਹਨਾਂ ਦੀ ਮਿਲਟਰੀ ਹਾਲੇ ਵੀ ਮੈਂ ਸਮਝਦਾ ਹਾਂ ਕਿ ਕੋਈ ਕਮਜ਼ੋਰ ਮਿਲਟਰੀ ਨਹੀਂ ਹੈ। ਜੇ ਤੁਸੀਂ ਦੇਖੋਗੇ ਸਾਊਦੀ ਤੱਕ ਉਹ ਉਹਨਾਂ ਦੀ ਮਿਲਟਰੀ ਹਾਇਰ ਕਰਕੇ ਉਹ ਲੈ ਕੇ ਜਾਂਦੇ ਨੇ ਸਿਕਿਉਰਿਟੀ ਵਾਸਤੇ। ਮਿਲਟਰੀ ਉਹਨਾਂ ਦੀ ਠੀਕ ਹੈ, ਸਟੈਬਲਿਸ਼ਮੈਂਟ ਹਾਂ ਠੀਕ ਹੈ, ਪਰ ਆਰਥਿਕ ਤੌਰ ਤੇ ਉਹ ਬਹੁਤ ਕਮਜ਼ੋਰ ਹੋ ਚੁੱਕੇ ਆ। ਸੋ ਉਸ ਕਮਜ਼ੋਰੀ ਦਾ ਫਾਇਦਾ ਜਿਹੜਾ ਹੈ ਨਾ ਉਹ ਅਮਰੀਕਾ ਵਾਲੇ ਚੁੱਕ ਸਕਦੇ ਆ। ਮੈਂ ਆਸਟ੍ਰੇਲੀਆ ਰਹਿਣਾ ਜੀ, ਕਿਸਾਨਾਂ ਦਾ ਹਰ ਥਾਂ ਇਹੀ ਹਾਲ ਹੈ, ਕਣਕ ਦਾ ਭਾਅ ਬਰਾਬਰ ਹੀ ਹੈ, ਇੰਡੀਆ ਤੋਂ ਕਣਕ ਮੰਗਵਾ ਸਕਦਾ। ਬਿਲਕੁਲ ਜੀ, ਆਸਟ੍ਰੇਲੀਆ ਦੀ ਕਣਕ ਜਿਹੜੀ ਹੈ, ਯੂਕਰੇਨ ਦੀ ਕਣਕ, ਵੈਸੇ ਤਾਂ ਹੁਣ ਯੂਕਰੇਨ ਵਾਰ ਦੇ ਵਿੱਚ ਹੈ, ਅਦਰਵਾਈਜ਼ ਯੂਕਰੇਨ ਦੀ ਕਣਕ ਤਾਂ ਬਹੁਤ ਦੂਰ ਦੂਰ ਤੱਕ ਜਾਂਦੀ ਸੀ। ਚੌਕੀਦਾਰ ਹੁਣੀ ਮੰਨਣਗੇ, ਕਹਿੰਦੇ ਜੀ ਕਿ ਬਾਰਡਰ ਖੋਲ੍ਹਣ ਨੂੰ। ਨਹੀਂ ਸਰ, ਇਹ ਹੋ ਜਾਂਦਾ ਹੁੰਦਾ, ਸਭ ਕੁਝ ਹੋ ਜਾਂਦਾ ਹੁੰਦਾ, ਐਸੀ ਕੋਈ ਗੱਲ ਹੀ ਹੈ ਨਹੀਂ। ਹਰਮਨ ਵੀਰੇ thank you ਜੀ, ਧੰਨਵਾਦ ਬਲੇਸਿੰਗ ਦੇਣ ਵਾਸਤੇ, ਸਹਿਯੋਗ ਦੇਣ ਵਾਸਤੇ। ਹਾਂਜੀ ਜੱਟ ਔਨ ਫਾਇਰ, ਦੋਵਾਂ ਮੁਲਕਾਂ ਨੂੰ ਫਾਇਦਾ ਹੋਏਗਾ, ਕਿਉਂਕਿ ਇਹਦੇ 'ਚ ਇੱਕ ਚੀਜ਼ ਹੋਰ ਹੈ ਕਿ ਚਲੋ ਵਪਾਰਕ ਫਾਇਦਾ ਤਾਂ ਹੈ, ਇਹਦੇ 'ਚ ਇੱਕ ਚੀਜ਼ ਹੋਰ ਜਿਹੜੀ ਹੋਣ ਦੀ ਸੰਭਾਵਨਾ ਹੈ ਉਹ ਇਹ ਹੈ ਕਿ ਜੇ ਆਪਾਂ ਦੇਖੀਏ ਫੋਨ ਤਾਂ ਮਤਲਬ ਕਿ ਗੱਲ ਇਹ ਆ ਕਿ ਇੱਕ ਹੋਰ ਫਾਇਦਾ ਹੈ ਜੇ ਦੋਨੇ ਦੇਸ਼ ਨੇੜੇ ਆ ਜਾਂਦੇ ਆ। ਤੁਸੀਂ ਦੇਖੋ ਕਿ ਬਈ ਜਿੱਦਾਂ ਦੋਨੇ ਦੇਸ਼ ਇੱਕ ਦੂਜੇ ਤੋਂ ਡਰ ਕੇ ਡਿਫੈਂਸ ਦਾ ਬਜਟ ਬਹੁਤ ਵੱਡਾ ਰੱਖਦੇ ਆ, ਤਾਂ ਉਹ ਡਿਫੈਂਸ ਦਾ ਜਿਹੜਾ ਬਜਟ ਹੈ ਉਹ ਵੀ ਘੱਟ ਹੋ ਜਾਏਗਾ ਜੇ ਮਿੱਤਰਤਾ ਹੋ ਜਾਂਦੀ ਹੈ। ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ mintu gurusaria ਬਹੁਤ ਵਧੀਆ ਪੱਤਰਕਾਰ ਹੈ ਤੇ ਪਹਿਲੇ ਐਚ ਟੀ ਸੀ ਇਹੋ ਜਿਹਾ ਨਾਮ ਸੀ ਵਿੱਚ ਆਉਂਦੇ ਹੁੰਦੇ ਸੀ ਮਿੰਟੂ ਜੀ, ਤਬ ਤੋਂ ਦੇਖਦੇ ਹਾਂ ਜੀ। ਪਹਿਲੇ ਕਮੈਂਟ ਵਿੱਚ ਲਿਖਿਆ ਸੀ, ਉਹ ਪੜ੍ਹਿਆ ਨਹੀਂ ਜੀ, ਗੁੱਸਾ ਕੋਈ ਨਹੀਂ ਜੀ, ਠੀਕ ਹੈ। ਹਾਂਜੀ, ਨਹੀਂ ਨਹੀਂ ਬਰਾੜ ਸਾਹਿਬ, ਮੈਂ ਤੁਹਾਡਾ ਕਮੈਂਟ ਪੜ੍ਹ ਲਿਆ ਤੇ ਕੋਈ ਗੱਲ ਨਹੀਂ ਹੈ ਜੀ, ਕਮੈਂਟ ਤੁਹਾਡਾ ਮੈਂ ਲੈ ਲਿਆ, ਕੋਈ ਚੱਕਰ ਨਹੀਂ ਹੈ। ਜੇ ਤੁਹਾਨੂੰ ਅੱਛੇ ਲੱਗਦੇ ਆ ਤਾਂ ਮਿਹਰਬਾਨੀ ਜੀ।